ਆਮ ਆਦਮੀ ਪਾਰਟੀ ਦੇ MLA Gurdeep Singh Randhawa ਦਾ ਵਿਵਾਦਿਤ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹ ਕਹਿੰਦੇ ਨਜ਼ਰ ਆਏ ਕਿ ਦਸਤਾਰਾਂ ਨੂੰ ਕਿਹੜਾ ਕਿੱਲ ਲੱਗੇ ਹੁੰਦੇ ਨੇ, ਉਹ ਲੱਥ ਜਾਂਦੀਆਂ ਨੇ, ਜਿਸ ਤੋਂ ਬਾਅਦ ਇਹ ਬਿਆਨ ਕਾਫੀ ਚਰਚਾ ਦਾ ਵਿਸ਼ਾ ਬਣਿਆ। ਹਰ ਇੱਕ ਵਿਅਕਤੀ ਇਸ ਬਿਆਨ ਦੀ ਜਿੱਥੇ ਨਿੰਦਾ ਕਰਦਾ ਨਜ਼ਰ ਆ ਰਿਹਾ ਹੈ, ਉੱਥੇ ਹੀ ਇਸ ਮਾਮਲੇ ਤੇ SGPC ਨੇ ਸਖਤ ਨੋਟਿਸ ਲੈਂਦਿਆਂ ਆਪ MLA ਨੂੰ ਸਖਤ ਨਸੀਹਤ ਦਿੱਤੀ ਹੈ। ਦੂਜੇ ਪਾਸੇ ਦੱਸ ਦਈਏ ਕਿ ਬੀਜੇਪੀ ਵੀ ਲਗਾਤਾਰ ਇਸ ਬਿਆਨ ਦੀ ਨਿੰਦਾ ਕਰਦੀ ਨਜ਼ਰ ਆ ਰਹੀ ਹੈ। ਅਕਾਲੀ ਦਲ ਦੇ ਵੱਲੋਂ ਵੀ ਇਸ ਬਿਆਨ ਦੀ ਨਿੰਦਾ ਕੀਤੀ ਗਈ। ਦਰਅਸਲ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਦੀ ਤਹਿਸੀਲ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੇ ਨਾਮਜ਼ਦਗੀਆਂ ਭਰਦੇ ਸਮੇਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਰਕਰ ਆਹਮੋ ਸਾਹਮਣੇ ਹੋ ਗਏ। ਤਕਰਾਰ ਇੱਥੋਂ ਤੱਕ ਵੱਧ ਗਈ ਕਿ ਦੋਵਾਂ ਧਿਰਾਂ ਦੇ ਵਿੱਚ ਹੱਥੋਂ ਪਾਈ ਹੋਈ ਅਤੇ ਖਿੱਚ ਧੂਹ ਦੇ ਵਿੱਚ ਕਈਆਂ ਦੀਆਂ ਦਸਤਾਰਾਂ ਲੱਥ ਗਈਆਂ, ਜਿਸ ਦੌਰਾਨ ਆਪ MLA Gurdeep Singh Randhawa ਦਾ ਇੱਕ ਵਿਵਾਦਿਤ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ MLA ਕਹਿੰਦੇ ਨਜ਼ਰ ਆਏ ਕਿ ਪੱਗਾਂ ਨੂੰ ਕਿਹੜਾ ਕਿੱਲ ਲੱਗੇ ਹੁੰਦੇ ਨੇ, ਲੱਥ ਜਾਂਦੀਆਂ ਨੇ। ਇਸ ਬਿਆਨ ਦੇ ਕਰਕੇ ਹੁਣ ਉਹ ਵਿਵਾਦਾਂ ਦੇ ਵਿੱਚ ਘਿਰਦੇ ਨਜ਼ਰ ਆ ਰਹੇ ਨੇ। SGPC ਨੇ ਜਿੱਥੇ ਨਿੰਦਾ ਕੀਤੀ ਹੈ, ਉੱਥੇ ਹੀ ਸਖਤ ਨਸੀਹਤ ਦਿੱਤੀ ਹੈ। ਗੁਰਚਰਨ ਸਿੰਘ ਗਰੇਵਾਲ ਨੇ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਭਾਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਮੌਜੂਦਾ ਸਰਕਾਰ ਤੇ ਸਰਕਾਰ ਨਾਲ ਸੰਬੰਧਿਤ ਲੋਕਾਂ ਵੱਲੋਂ ਜਿਹੜੀਆਂ ਸਿੱਖੀ, ਸਿੱਖੀ ਮਰਯਾਦਾ, ਸਿੱਖੀ ਪਰੰਪਰਾਵਾਂ ਦਾ ਮਜ਼ਾਕ ਉੜਦਾ ਦਿਖਾਈ ਦਿੱਤਾ, ਜਿਹੜਾ ਕਿ ਸ਼ਤਾਬਦੀ ਜਿਹੜੀ ਹੈ ਉਸ ਦੇ ਵਿੱਚ। ਹੁਣ ਕੱਲ੍ਹ ਇੱਕ ਨਵੀਂ ਜਿਹੜੀ ਖਬਰ ਦੇਖਣ ਵਿੱਚ ਆਈ ਆ, ਬੜਾ ਅਫਸੋਸ ਹੋਇਆ। ਇੱਕ MLA ਜਿਹਨੂੰ ਬੜੇ ਸਾਰੇ ਲੋਕ ਇੱਕ ਬਹੁਮਤ ਦਿੰਦੇ ਆ ਤੇ ਉਹਨੂੰ ਚੁਣ ਕੇ ਭੇਜਦੇ ਆ ਤੇ ਉਹ ਤੋਂ ਆਸ ਕਰਦੇ ਆ ਕਿ ਇਹ ਸਾਡੇ ਸੰਵਿਧਾਨ ਦੀ ਵੀ ਰਾਖੀ ਕਰੇਗਾ, ਸਾਡੇ ਧਰਮ ਦੀ ਰਾਖੀ ਕਰੇਗਾ, ਸਾਡੇ ਸਾਰਿਆਂ ਦੇ ਹੱਕਾਂ ਦੀ ਗੱਲ ਕਰੇਗਾ। ਸੋ ਹੈਰਾਨੀ ਇਸ ਗੱਲ ਦੀ ਕਿ ਡੇਰਾ ਬਾਬਾ ਨਾਨਕ ਤੋਂ ਇੱਕ ਆਮ ਆਦਮੀ ਦਾ MLA Randhawa, ਜਿਹੜਾ ਗੱਲਬਾਤ ਤੋਂ ਇਦਾਂ ਲੱਗ ਰਿਹਾ ਕਿ ਉਹ ਹੁਣ ਬਹੁਤ ਵੱਡਾ ਇੱਕ ਜਿਹੜਾ ਮਹਾਨ ਵਿਅਕਤੀ ਬਣ ਗਿਆ, ਜਿਹੜਾ ਕਿ ਦਸਤਾਰ ਦੇ ਨਾਲ ਏਡਾ ਵੱਡਾ ਕੋਝਾ ਮਜ਼ਾਕ ਕਰ ਰਿਹਾ ਕਿ ਦਸਤਾਰਾਂ ਲਹਿ ਗਈਆਂ, ਇਹਦੇ 'ਚ ਕੀ ਹੋ ਗਿਆ? ਕਹਿੰਦਾ ਮੇਖਾਂ ਕਿੱਲ ਲੱਗੇ ਹੁੰਦੇ ਦਸਤਾਰ ਨਾਲ। ਬੜੀ ਹੈਰਾਨੀ ਦੀ ਗੱਲ ਆ। ਇਹ MLA ਸਾਹਿਬ, ਇਸ ਦਸਤਾਰ ਦੀ ਜਿਹੜੀ ਬਖਸ਼ਿਸ਼ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਗੱਲ ਨੂੰ ਕਹਿ ਕੇ ਦਿੱਤੀ ਸੀ ਕਿ ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਤੁਸੀਂ ਵੀ ਇਸ ਗੱਲ ਦਾ ਮਾਣ ਕਰਦੇ ਹੋ, ਪਰ ਮਾਣ ਕਰਨਾ ਛੱਡ ਦਿਓ, ਕਿਉਂਕਿ ਤੁਹਾਡੇ ਵੀ ਜਿਹੜੀ ਦਸਤਾਰ ਆ, ਉਹਦੇ 'ਚ ਕਿਹੜਾ ਕਿੱਲ ਮੇਖਾਂ ਲੱਗੀਆਂ। ਸੋ ਇਸ ਕਰਕੇ ਜੋ ਤੁਸੀਂ ਕੱਲ੍ਹ ਗੁਲ ਖਿਲਾਏ ਨੇ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇੱਕ ਮਾੜਾ ਕਾਰਾ ਵਾ ਤੇ ਖਾਸ ਤੌਰ ਤੇ ਤਾਂ ਭਗਵੰਤ ਮਾਨ ਦੇ ਉਸ ਵਾਅਦਿਆਂ ਦੀ ਵਾਅਦਾ ਖਿਲਾਫੀ ਆ। ਤੇ ਪਰ ਦੂਜੇ ਪਾਸੇ ਤੁਹਾਡੇ ਆਕਾ ਜਿਹੜੇ ਆ ਸਿਸੋਦੀਆ ਦੇ ਕਹਿਣ ਤੇ ਕਿ ਆ ਦਾਮ ਦਾਮ ਛੰਡ ਭੇਦ ਜਿਹੜਾ ਉਹ ਨੀਤੀ ਬਣਾਈ ਆ, ਉਹਦੇ ਤਹਿਤ ਤੁਸੀਂ ਦਸਤਾਰਾਂ ਲਾਹੀਆਂ। ਭਾਵੇਂ ਕਿ ਇਹ ਗੱਲ ਦਾ ਖਿਆਲ ਰੱਖਿਓ ਕਿ ਸਮਾਂ ਪਲਟਦਿਆਂ ਪਤਾ ਨਹੀਂ ਲੱਗਦਾ ਕਿ ਕਦੋਂ ਇਸ ਗੱਲ ਦਾ ਜਵਾਬ ਦੇਣਾ ਪੈ ਜੇ। ਸੋ ਇਸ ਕਰਕੇ ਬਹੁਤ ਵੱਡਾ ਇੱਕ ਅਫਸੋਸ ਹੈ ਕਿ ਇੱਕ ਸਿੱਖ ਜਿਹੜਾ MLA ਆ, ਉਹ ਜਿਹੜਾ ਦਸਤਾਰ ਦਾ ਇੰਨਾ ਮਜ਼ਾਕ ਬਣਾਉਂਦਾ ਕਿ ਦਸਤਾਰ ਉਤਰਨੀ ਕੋਈ ਖਾਸ ਗੱਲ ਨਹੀਂ ਹੈਗੀ। ਆਪਣੇ ਆਪ ਨੂੰ ਉਸ ਦੇ ਹੰਕਾਰ ਜਿਹੜਾ ਚੜ੍ਹ ਕੇ ਬੋਲਦਾ, ਇਹ ਬੜੀ ਮਾੜੀ ਗੱਲ।
ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦਾ ਨੋਮੀਨੇਸ਼ਨ ਦਾ ਅੱਜ ਅਖੀਰਲਾ ਦਿਨ ਸੀ। ਅੱਜ ਨਾਮਜ਼ਦਗੀ ਭਰਨ ਵੇਲੇ ਜੋ ਧੱਕਾ ਹੋਇਆ ਪੰਜਾਬ ਦੇ ਵਿੱਚ, ਜਿੱਦਾਂ ਨੋਮੀਨੇਸ਼ਨ ਰੱਦ ਕਰਾਉਣ ਲਈ ਪੰਜਾਬ ਪੁਲਿਸ ਦੀ ਦੁਰਵਰਤੋਂ ਕੀਤੀ ਗਈ, ਇਹ ਬਦਲਾਵ ਵੀ ਇਤਿਹਾਸ 'ਚ ਲਿਖਿਆ ਜਾਊਗਾ। ਇਸ ਦੌਰਾਨ ਅੱਜ ਕਈ ਲੋਕਾਂ ਦੀਆਂ ਪੱਗਾਂ ਲੱਥਣ ਦੀ ਖਬਰ ਆਈ ਤੇ ਸਭ ਤੋਂ ਸ਼ਰਮਨਾਕ ਬਿਆਨ ਆਇਆ ਆਪ ਦੇ ਡੇਰਾ ਬਾਬਾ ਨਾਨਕ ਤੋਂ MLA Gurdeep Singh ਦਾ ਕਿ ਪੱਗਾਂ ਤਾਂ ਲੱਥਦੀਆਂ, ਇਹਨਾਂ ਨੂੰ ਕਿਹੜਾ ਕਿੱਲ ਲੱਗੇ ਹੈ। ਇਹ ਆਮ ਆਦਮੀ ਪਾਰਟੀ ਦੀ ਸੋਚ ਤੇ ਮਾਨਸਿਕਤਾ ਦੱਸਦੀ ਹੈ, ਜਿਹੜੇ ਅੱਜ ਬਸੰਤੀ ਰੰਗ ਦੀ ਪੱਗ ਬੰਨ੍ਹ ਕੇ ਕੰਮ ਅੰਗਰੇਜ਼ਾਂ ਨਾਲੋਂ ਮਾੜੇ ਕਰਦੇ ਆ। ਰੰਧਾਵਾ ਸਾਹਿਬ, ਤੁਸੀਂ ਡੇਰਾ ਬਾਬਾ ਨਾਨਕ ਦੀ ਧਰਤੀ ਦੇ ਨੁਮਾਇੰਦੇ ਹੋ, ਉਹ ਧਰਤੀ ਜੋ ਗੁਰੂ ਸਾਹਿਬ ਦੇ ਫਲਸਫੇ, ਮਰਿਆਦਾ ਤੇ ਸਿੱਖ ਸਿਧਾਂਤਾਂ ਨਾਲ ਜੁੜੀ ਹੈ, ਤੇ ਤੁਸੀਂ ਕੇਜਰੀਵਾਲ ਦੀ ਟੋਪੀ ਦੇ ਵਿੱਚ ਹੀ ਆਪਣੇ ਆਪ ਨੂੰ ਸਮਾ ਬੈਠੇ ਹੋ। ਯਾਦ ਰੱਖਿਓ, ਇਹ ਮਾਝੇ ਦੀ ਧਰਤੀ ਹੈ, ਇੱਥੇ ਪੱਗ ਦੀ ਰੱਖਿਆ ਲਈ ਨਾਦਰ ਸ਼ਾਹ ਵਰਗਿਆਂ ਨੂੰ ਵੰਗਾਰਿਆ ਗਿਆ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੀ ਇਸੇ ਪੱਗ ਦੀ ਲਾਜ ਲਈ ਸੀਗਾ। ਅਫਗਾਨ ਤੱਕ ਪੰਜਾਬੀਆਂ ਦਾ ਤੇ ਇਸ ਪੱਗ ਦਾ ਖੌਫ ਸੀ, ਧੁੰਮਾਂ ਪੈਂਦੀਆਂ ਸੀ ਧੁੰਮਾਂ ਅਫਗਾਨ ਤੱਕ। ਅੱਜ ਦੁਨੀਆ ਦੇ ਵਿੱਚ ਵੀ ਜੇ ਪੰਜਾਬ ਦਾ ਨਾਂ ਤੇ ਇਸ ਪੱਗ ਕਰਕੇ ਹੈ। ਤੇ ਅੱਜ ਜੋ ਕੁਝ ਆਪ ਦੀ ਸਰਕਾਰ ਕਰ ਰਹੀ ਹੈ, ਇਹ ਮਨਮਾਨੀ ਨਹੀਂ, ਇਹ ਲੋਕਤੰਤਰ ਦੀ ਤੋਹੀਨ ਹੈ, ਲੋਕਤੰਤਰ ਦੀ ਹੱਤਿਆ ਹੈ ਤੇ ਇਤਿਹਾਸ ਸਬਕ ਦਿੰਦਾ। ਜਿਹਨੇ ਪੱਗ ਦਾ ਆਦਰ ਨਹੀਂ ਨਾ ਕੀਤਾ, ਉਹ ਰਾਜ ਕਦੇ ਬਾਹਲਾ ਚਿਰ ਨਹੀਂ ਚੱਲਿਆ ਤੇ ਉਹ ਰਾਜ ਦੀਆਂ ਜੜ੍ਹਾਂ ਪੱਟੀਆਂ ਜਾਂਦੀਆਂ, ਇਤਿਹਾਸ ਗਵਾਹ ਹੈ। ਤੇ ਆਉਂਦੇ ਦਿਨਾਂ ਦੇ ਵਿੱਚ ਲੋਕ ਇਹ ਕਿੱਲ ਤੁਹਾਡੇ ਤਬੂਤ ਦੇ ਵਿੱਚ ਲਾਉਣਗੇ। ਜਿਵੇਂ ਅੰਗਰੇਜ਼ੀ ਚ ਆਂਹਦੇ ਆ ਨਾ, last nail in the coffin, ਇਹ ਲਾਸਟ ਨੇਲ ਹੈ।
ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਗੁੰਡਾਗਰਦੀ ਬਿਲਕੁਲ ਨਹੀਂ ਮੈਂ ਚੱਲਣ ਦੇਣੀ। ਜਿਹੜੀ ਗੁੰਡਾਗਰਦੀ ਬਦਮਾਸ਼ੀ ਕਰਦੇ ਨੇ, ਉਹਨਾਂ ਦਾ ਡੇਰਾ ਬਾਬਾ ਨਾਨਕ ਤੇ ਕੋਈ ਥਾਂ ਨਹੀਂ। ਗੁੰਡਿਆਂ ਨੂੰ ਐਸੀ ਨੱਥ ਪਾਵਾਂਗਾ ਮੈਂ ਤਾਂ ਯਾਦ ਕਰਨਗੇ ਇੱਕ ਵਾਰੀ ਇਹ ਜਿਹੜੇ ਗੁੰਡੇ ਸਮਝਦੇ ਨਾ, ਜਿਹੜੇ ਦਫ਼ਤਰਾਂ 'ਚ ਆਣ ਕੇ।
ਕਿੰਨੇ ਕੁ ਲੋਕਾਂ ਦੀਆਂ ਪੱਗਾਂ ਲੱਥੀਆਂ ਜੀ? ਕਹਿੰਦੇ ਪੱਗਾਂ ਵੀ
ਪੱਗਾਂ ਤਾਂ ਤੁਸੀਂ ਲੱਗ ਗਏ, ਤੁਹਾਨੂੰ ਦਿਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਸ਼ੁਰੂਆਤ ਕਿੱਦਾਂ ਹੋਈ?
ਸ਼ੁਰੂਆਤ ਦਾ ਮੈਨੂੰ ਪਤਾ, ਮੈਂ ਤਾਂ ਤੁਹਾਡੇ ਨਾਲ ਇੱਥੇ ਬਾਈਟ ਤੇ ਸੀਗਾ, ਚੈਨਲ ਤੁਸੀਂ ਕਰ ਰਹੇ ਸੀ ਮੇਰੀ ਬਾਈਟ, ਤਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਅੰਦਰ ਜਦੋਂ ਅੰਦਰੋਂ।